ਲਿਆਂਦਾ ਸੀ ਨਵਾਂ ਚਰਵਾ, ਜਿਹਨੂੰ ਬੋਲਦੇ ਆ ਸਗਲਾ ਵੱਡਾ। ਤੇ ਆਹ ਦੇਖੋ, ਹਜੇ ਸਟਿੱਕਰ ਵੀ ਨਹੀਂ ਲੱਥਿਆ ਤੇ ਆਪਾਂ ਨੇ ਬਣਾਤੀ ਹੈ ਵਿੱਚ ਖੀਰ। ਬਹੁਤ ਹੀ ਟੇਸਟੀ ਖੀਰ ਬਣੀ ਆ। ਦੇਖੋ, ਤੁਸੀਂ ਦੇਖ ਸਕਦੇ ਜੇ ਗਰੀ ਵਗੈਰਾ ਪਾਈ ਹੋਈ ਹੈ ਵਿੱਚ ਤੇ ਖੀਰ ਨੂੰ ਉਬਾਲਾ ਆ ਚੁੱਕਿਆ, ਬਣ ਕੇ ਪੂਰੀ ਤਿਆਰ ਹੋ ਚੁੱਕੀ ਹੈ। ਇਹ ਘੜਾ, ਸਗਲਾ ਵੀ ਮੇਰੇ ਖਿਆਲ ਨਾਲ ਹੈ ਹੋਣਾ 8-10 ਲੀਟਰ ਦਾ। ਤੇ ਦੇਖੋ ਵਧੀਆ ਤਰੀਕੇ ਦੇ ਨਾਲ। ਤੁਸੀਂ ਕਿਵੇਂ ਖੀਰ ਬਣਾ ਕੇ ਖਾਂਦੇ ਹੋ, ਜਰੂਰ ਕਮੈਂਟ ਕਰਕੇ ਦੱਸਿਆ ਜੇ। ਬਾਕੀ ਦੇਖਣ ਵਿੱਚ ਤਾਂ ਵਧੀਆ ਲੱਗ ਰਹੀ ਹੈ ਘਰ ਦੇ ਦੁੱਧ ਤੋਂ। ਦੇਖੋ, ਘਰ ਦੇ ਜਿਹੜੇ ਪਸ਼ੂ ਰੱਖੇ ਹੋਏ ਆ ਆਪਣੇ, ਇਸੇ ਲਈ ਆਪਾਂ ਨੇ ਮਧਾਣੀ ਵੀ ਲਿਆਂਦੀ ਹੈ ਇੱਕ ਨਵੀਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਰਹੀ ਆਪਣੀ ਮਧਾਣੀ ਨਵੀਂ ਜਿਹੜੀ ਲਿਆਂਦੀ ਹੈ ਅੱਜ, ਕੱਲ੍ਹ ਲਿਆਂਦੀ ਸੀ। ਇਹਨੂੰ ਅੱਜ ਸ਼ੁਰੂਆਤ ਕਰਨ ਲੱਗੇ ਆ। ਘਰ ਦੇ ਪਸ਼ੂ, ਦੁੱਧ ਵਗੈਰਾ, ਲੱਸੀ, ਮੱਖਣ, ਤੁਹਾਨੂੰ ਪਤਾ ਹੀ ਹੈ ਘਰ ਦਾ ਦੁੱਧ ਤੋਂ ਮੱਖਣ ਕਿੰਨਾ ਨਿਕਲਦਾ ਹੁੰਦਾ। ਤੇ ਸਰਦੀਆਂ ਦੇ ਵਿੱਚ ਸਬਜ਼ੀ ਦੇ ਵਿੱਚ ਪਾ ਪਾ ਕੇ ਖਾਇਆ।